ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ। ਤਾਂ ਕੇਂਦਰ ਸਰਕਾਰ ਨੇ Medical Sector ਤੇ ਇੱਕ ਵੱਡਾ ਫੈਸਲਾ ਕੀਤਾ ਹੈ। ਅਕਸਰ ਦੇਖਿਆ ਜਾਂਦਾ ਹੈ ਕਿ ਹਸਪਤਾਲਾਂ ਦੇ ਖਰਚੇ ਲਗਾਤਾਰ ਮਹਿੰਗੇ ਹੁੰਦੇ ਜਾ ਰਹੇ ਨੇ, ਮਰੀਜ਼ਾਂ ਤੇ ਲਗਾਤਾਰ ਬੋਝ ਪੈਂਦਾ ਜਾ ਰਿਹਾ, ਜਿਸ ਦੇ ਵਿੱਚ ਮੈਡੀਕਲ ਇਕਵਿਪਮੈਂਟਸ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ। ਹੁਣ ਕੇਂਦਰ ਸਰਕਾਰ ਨੇ ਮੈਡੀਕਲ ਇਕਵਿਪਮੈਂਟਸ ਬਣਾਉਣ ਵਾਲੀ, ਯਾਨੀ ਮੈਡੀਕਲ ਉਪਕਰਨ ਜਿਹੜੀ ਕੰਪਨੀਆਂ ਬਣਾਉਂਦੀਆਂ ਨੇ, ਉਹਨਾਂ ਵਾਸਤੇ ਕੁਝ ਨਿਯਮ Notify ਕੀਤੇ ਹੈ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਕੇਂਦਰ ਸਰਕਾਰ ਨੇ ਰੱਖੀ ਹੈ, ਸ਼ਰਤ ਰੱਖੀ ਹੈ ਜਿਹੜੀ, ਉਹ ਇਹ ਹੈ ਕਿ ਕੋਈ ਵੀ ਮੈਡੀਕਲ ਉਪਕਰਨ ਬਣਾਉਣ ਵਾਲੀ ਕੰਪਨੀ ਕਿਸੇ ਵੀ ਡਾਕਟਰ ਨੂੰ ਵਿਦੇਸ਼ ਨਹੀਂ ਭੇਜ ਸਕਦੀ। ਅਕਸਰ ਦੇਖਿਆ ਜਾਂਦਾ ਕਿ ਜਿਹੜੀ ਕਾਨਫਰੰਸਿਸ ਵਿਦੇਸ਼ ਦੇ ਵਿੱਚ ਹੁੰਦੀਆਂ, ਜਿਹੜੀਆਂ ਕਾਨਫਰੰਸ ਇਹ ਮੈਡੀਕਲ ਕੰਪਨੀਆਂ ਵਿਦੇਸ਼ਾਂ 'ਚ ਕਰਾਉਂਦੀਆਂ ਨੇ, ਉੱਥੇ ਡਾਕਟਰਾਂ ਨੂੰ ਆਪਣੇ ਖਰਚੇ ਤੇ ਬੁਲਾ ਕੇ ਉਹਨਾਂ ਦੇ ਰਹਿਣ ਸਹਿਣ ਦਾ ਖਰਚਾ, ਉਹਨਾਂ ਦੇ ਖਾਣ ਪੀਣ ਦਾ ਖਰਚਾ, ਉਹਨਾਂ ਦੇ ਇੱਥੋਂ ਤੱਕ ਕਿ ਉਹਨਾਂ ਦੇ ਘੁੰਮਣ ਤੱਕ ਦਾ ਖਰਚਾ ਇਹ ਕੰਪਨੀਆਂ ਕਰਦੀਆਂ ਨੇ, ਜਿਸ ਦਾ ਬੋਝ ਸਿੱਧੀ ਤੌਰ ਤੇ ਆਮ ਲੋਕਾਂ ਤੇ, ਆਮ ਮਰੀਜ਼ਾਂ ਤੇ ਪੈਂਦਾ ਹੈ, ਕਿਉਂਕਿ ਬਿਮਾਰੀਆਂ ਲਗਾਤਾਰ ਵੱਧ ਰਹੀਆਂ ਨੇ, ਖਾਣ ਪਾਣ ਅਜਿਹਾ ਹੋ ਗਿਆ ਕਿ ਬਿਮਾਰੀਆਂ ਵੱਧ ਰਹੀਆਂ ਨੇ, ਹਸਪਤਾਲਾਂ ਦੇ ਖਰਚੇ ਵੀ ਉਸੇ ਹਿਸਾਬ ਨਾਲ ਵੱਧ ਰਹੇ ਨੇ, ਕਿਉਂਕਿ ਜਦੋਂ ਕੰਪਨੀਆਂ ਡਾਕਟਰਾਂ ਤੇ ਪੈਸਾ ਖਰਚ ਕਰਦੀਆਂ ਨੇ ਤੇ ਉਹ ਸਿੱਧਾ ਬੋਝ ਮਰੀਜ਼ਾਂ ਤੱਕ ਪਹੁੰਚਦਾ ਹੈ। ਕਿਵੇਂ? ਕਿਉਂਕਿ ਡਾਕਟਰ ਉਹਨਾਂ ਕੰਪਨੀਆਂ ਦੀ ਫੇਵਰ ਕਰਦੇ ਨੇ, ਉਹਨਾਂ ਦੇ ਹੀ ਜਿਹੜੇ ਇਕਵਿਪਮੈਂਟਸ ਨੇ ਉਹਨਾਂ ਨੂੰ ਪ੍ਰੈਫਰ ਕਰਦੇ ਨੇ ਜਾਂ ਉਹਨਾਂ ਨੂੰ ਲਿਖਦੇ ਨੇ ਕਿ ਇਹੋ ਹੀ ਲੈ ਕੇ ਆਉਣੇ ਨੇ। ਔਰ ਇਸ ਨੂੰ ਦੇਖਦੇ ਹੋਏ ਹੁਣ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਇਹ ਕੀਤਾ ਹੈ ਕਿ ਮੈਡੀਕਲ ਇਕਵਿਪਮੈਂਟਸ ਬਣਾਉਣ ਵਾਲੀਆਂ ਜਿੰਨੀਆਂ ਵੀ ਕੰਪਨੀਆਂ ਨੇ, ਉਹ ਕਿਸੇ ਵੀ ਡਾਕਟਰ ਨੂੰ ਬਾਹਰ ਨਹੀਂ ਭੇਜ ਸਕਣਗੀਆਂ, ਵਿਦੇਸ਼ ਯਾਤਰਾ ਨਹੀਂ ਕਰਵਾ ਸਕਣਗੀਆਂ, ਉਹਨਾਂ ਦਾ ਖਰਚਾ ਨਹੀਂ ਚੁੱਕ ਸਕਣਗੀਆਂ, ਉਹਨਾਂ ਨੂੰ ਬਾਹਰ ਦੀਆਂ ਜਿਹੜੀਆਂ ਵਾਦੀਆਂ ਨੇ ਉਹਨਾਂ ਤੇ ਨਹੀਂ ਘੁਮਾ ਸਕਣਗੀਆਂ। ਸਭ ਤੋਂ ਪਹਿਲਾਂ Medical Sector ਹੈ ਜਿਹੜਾ, ਇਹ ਕੇਂਦਰ ਸਰਕਾਰ ਦਾ ਜਿਹੜਾ ਫੈਸਲਾ ਹੈ ਬੜਾ ਵੱਡਾ ਮੰਨਿਆ ਜਾ ਰਿਹਾ ਹੈ। ਮੈਡੀਕਲ ਉਪਕਰਨ ਬਣਾਉਣ ਵਾਲੀਆਂ ਜਿੰਨੀਆਂ ਕੰਪਨੀਆਂ ਨੇ ਉਹਨਾਂ ਨੂੰ ਨਵੇਂ ਨਿਯਮ ਉਹਨਾਂ ਤੇ Notify ਕਰ ਦਿੱਤੇ ਗਏ ਨੇ। ਹੁਣ ਡਾਕਟਰ ਵਿਦੇਸ਼ ਯਾਤਰਾ ਕੰਪਨੀਆਂ ਦੇ ਸਿਰ ਤੇ ਨਹੀਂ ਕਰ ਸਕਣਗੇ। ਸਰਕਾਰ ਨੇ ਮੈਡੀਕਲ ਉਪਕਰਨ ਸੈਕਟਰ ਲਈ ਨਵੇਂ ਨਿਯਮ ਜਿਹੜੇ ਆ Notify ਕਰ ਦਿੱਤੇ ਨੇ। ਇਹ ਸਾਰਾ ਫੈਸਲਾ ਜਿਹੜਾ ਹੈ ਕੇਂਦਰ ਸਰਕਾਰ ਨੇ ਅਨੈਤਿਕ ਚਲਨ ਹੈ ਜਿਹੜਾ, ਅਨੈਤਿਕ ਚਲਨ ਮੀਨ ਇਹ ਕਿਹਾ ਜਾ ਸਕਦਾ ਹੈ ਕਿ ਜਦੋਂ ਡਾਕਟਰ ਬਾਹਰ ਘੁੰਮ ਕੇ ਆਉਂਦੇ ਨੇ ਕਿਸੇ ਕੰਪਨੀ ਦੇ ਖਰਚੇ ਤੇ, ਤੇ ਉਹ ਖਰਚਾ ਸਿੱਧੇ ਅਸਿੱਧੇ ਤੌਰ ਤੇ ਉਹਨਾਂ ਮਰੀਜ਼ਾਂ ਤੇ ਪੈ ਜਾਂਦਾ ਨੇ ਜਿਨ੍ਹਾਂ ਨੂੰ ਕਿਸੇ ਵੱਡੇ ਰੋਗ ਦੇ ਨਾਲ ਲਗਾਤਾਰ ਹਸਪਤਾਲ ਦੇ ਖਰਚੇ ਚੁੱਕਣੇ ਪੈ ਰਹੇ ਨੇ। ਸਰਕਾਰ ਨੇ ਡੀਓ ਯਾਨੀ ਡੀਓਪੀ ਜਿਹੜਾ ਸਰਕਾਰ ਦਾ ਡਿਪਾਰਟਮੈਂਟ ਹੈ, ਉਸ ਨੇ ਜਿਹੜਾ ਪੇਸ਼ੇਵਰ ਜੁੜੇ ਹੋਏ ਨੇ, ਜਿਹੜੇ ਸਿਹਤ ਮਹਿਕਮੇ ਨਾਲ ਪੇਸ਼ੇਵਰ ਜੁੜੇ ਹੋਏ ਨੇ, ਉਹਨਾਂ ਨੂੰ ਤੇ ਇਹ ਰੋਕ ਲਾਉਣ ਨੂੰ ਸਪੈਸ਼ਲ ਆਰਡਰ ਕਰ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਡਾਕਟਰਾਂ ਨੂੰ ਜਿਹੜੀ ਵਰਕਸ਼ਾਪਾਂ ਲੱਗਦੀਆਂ ਨੇ ਵਿਦੇਸ਼ 'ਚ, ਉਦੋਂ ਕੰਪਨੀਆਂ ਉਹਨਾਂ ਨੂੰ ਸਪੈਸ਼ਲ ਤੌਰ ਤੇ ਕੁਝ ਚੁਣਿੰਦਾ ਡਾਕਟਰ ਜਿਹੜੇ ਹੈਗੇ ਨੇ, ਉਹਨਾਂ ਨੂੰ ਕੰਪਨੀਆਂ ਬੁਲਾਉਂਦੀਆਂ ਨੇ ਵਿਦੇਸ਼, ਉੱਥੇ ਹੋਟਲਾਂ 'ਚ ਠਹਿਰਾਉਂਦੀਆਂ ਨੇ, ਉਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਕਈ ਡਾਕਟਰ ਤਾਂ ਅਜਿਹੇ ਨੇ ਜਿਹੜੇ ਆਪਣੀ ਪੂਰੀ ਫੈਮਿਲੀ ਲੈ ਕੇ ਉੱਥੇ ਪਹੁੰਚਦੇ ਨੇ ਔਰ ਕੰਪਨੀਆਂ ਉਹਨਾਂ ਦਾ ਖਰਚਾ ਚੁੱਕਦੀਆਂ ਨੇ ਔਰ ਬਦਲੇ ਦੇ ਵਿੱਚ ਕੰਪਨੀਆਂ ਉਹਨਾਂ ਤੋਂ ਫੇਵਰ ਲੈਂਦੀਆਂ ਨੇ ਔਰ ਕੰਪਨੀਆਂ ਉਹਨਾਂ ਦੇ ਉਪਕਰਣਾਂ ਨੂੰ ਸੇਲ ਕਰਨ ਵਾਸਤੇ ਡਾਕਟਰਾਂ ਤੇ ਦਬਾਅ ਬਣਾਉਂਦੀਆਂ ਨੇ ਔਰ ਡਾਕਟਰ ਉਹਨਾਂ ਕੰਪਨੀਆਂ ਦੀ ਫੇਵਰ ਕਰਦੇ ਨੇ। ਹੁਣ ਅਜਿਹਾ ਨਹੀਂ ਹੋ ਸਕੇਗਾ, ਕਿਉਂਕਿ ਕੇਂਦਰ ਸਰਕਾਰ ਨੇ ਸਾਰੀਆਂ ਐਸੋਸੀਏਸ਼ਨਾਂ ਨੂੰ ਮੈਡੀਕਲ ਉਪਕਰਨਾਂ ਦੀ ਮਾਰਕੀਟਿੰਗ ਲਈ ਨੈਤਿਕਤਾ ਕਮੇਟੀ, ਜਿਹਨੂੰ ਆਪਾਂ ਕਹਿੰਦੇ ECMPMD ਦਾ ਗਠਨ ਕਰਨਾ ਚਾਹੀਦਾ ਹੈ। ਇਹ ਸਰਕਾਰ ਨੇ ਕਿਹਾ ਕਿ ਸ਼ਿਕਾਇਤਾਂ ਨੂੰ ਆਪਣੀ ਵੈਬਸਾਈਟਾਂ ਤੇ ਅਪਲੋਡ ਕਰਨਾ ਚਾਹੀਦਾ ਹੈ, ਜਿਸ ਨੂੰ ਫਾਰਮਾਸਿਊਟੀਕਲ ਵਿਭਾਗ ਦੇ UCPMP portal ਨਾਲ ਜੋੜਿਆ ਜਾਵੇ। ਇਹ ਵੱਡੀ ਗੱਲ ਹੈ ਕਿ ਪਹਿਲਾਂ ਕੀ ਹੁੰਦਾ ਸੀ, ਉਹ ਲੋਕਾਂ ਦੇ ਸਾਹਮਣੇ ਨਹੀਂ ਸੀ ਆਉਂਦਾ। ਹੁਣ ਜਦੋਂ ਇਸ ਨੂੰ ਉਸ ਪੋਰਟਲ ਦੇ ਨਾਲ ਜੋੜਿਆ ਜਾਏਗਾ ਤੇ ਇਹ ਪਤਾ ਲੱਗ ਸਕੇਗਾ ਕਿ ਕਿਸ ਕੰਪਨੀ ਨੇ ਕਿਸ ਡਾਕਟਰ ਨੂੰ ਕਿੱਥੇ, ਕਿਹੜੇ ਦੇਸ਼ ਦੇ ਵਿੱਚ ਭੇਜਿਆ ਔਰ ਕਿੰਨਾ ਖਰਚਾ ਹੋਇਆ। ਹਾਲਾਂਕਿ ਇਸ ਨੂੰ ਸਮਾਂ ਲੱਗ ਸਕਦਾ ਹੈ, ਲੇਕਿਨ ਇਹ ਬਹੁਤ ਵੱਡਾ ਫੈਸਲਾ ਹੈ। ਥੋੜਾ ਜਿਹਾ ਇਹਦੇ 'ਚ ਪਾਰਦਰਸ਼ਤਾ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਜੇਕਰ ਇਸ ਤੇ ਪੂਰਾ ਅਮਲ ਹੁੰਦਾ ਹੈ ਤਾਂ। ਨੋਟੀਫਿਕੇਸ਼ਨ 'ਚ ਕਿਹਾ ਗਿਆ ਕਿ ਜਿਹੜੀ ਰੈਗੂਲੇਟਰੀ ਅਥਾਰਟੀ ਹੈ, ਉਸ ਨੂੰ ਉਤਪਾਦ ਨੂੰ ਮਾਨਤਾ ਦੇਣ ਤੋਂ ਪਹਿਲਾਂ ਕਿਸੇ ਮੈਡੀਕਲ ਉਪਕਰਨ ਨੂੰ ਉਤਸ਼ਾਹਿਤ ਨਹੀਂ ਕੀਤਾ ਜਾਣਾ ਚਾਹੀਦਾ। ਇਸ ਵਿੱਚ ਕਿਹਾ ਗਿਆ ਹੈ ਕਿ ਸੁਰੱਖਿਅਤ ਜਾਂ ਸੁਰੱਖਿਅਤ ਸ਼ਬਦ ਦੀ ਵਰਤੋਂ ਬਿਨਾਂ ਕਿਸੇ ਦੀ ਯੋਗਤਾ ਨੂੰ ਪ੍ਰਮਾਣਿਤ ਨਹੀਂ ਕੀਤਾ ਜਾਣਾ ਚਾਹੀਦਾ ਹੈ। ਇਹ ਸਰਕਾਰ ਵੱਲੋਂ ਜਿਹੜਾ ਨੋਟੀਫਾਈ ਕੀਤਾ ਗਿਆ ਜਿਨ੍ਹਾਂ ਨੂੰ, ਉਹਨਾਂ ਤੇ ਇਹ ਨਵੇਂ ਰੂਲਸ ਜਿਹੜੇ ਹੈਗੇ ਆ, ਇਹ ਸਪਸ਼ਟ ਰੂਪ ਨਾਲ ਦਾਅਵਾ ਨਹੀਂ ਕੀਤਾ ਜਾਣਾ ਚਾਹੀਦਾ ਕਿ ਮੈਡੀਕਲ ਉਪਕਰਨ ਦਾ ਕੋਈ ਮਾੜਾ ਨਤੀਜਾ ਨਹੀਂ ਹੈ। ਯਾਨੀ ਇਹ ਹੁਣ ਕਿਹਾ ਨਹੀਂ ਜਾ ਸਕਦਾ ਕਿ ਇਹਦੇ ਸਾਈਡ ਇਫੈਕਟ ਕੋਈ ਨਹੀਂ ਹੈ, ਇਹ ਨਹੀਂ ਕਿਹਾ ਜਾ ਸਕਦਾ। ਇਹ ਵੀ ਵੱਡਾ ਫੈਸਲਾ ਮੰਨਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਕਿਸੇ ਵੀ ਮੈਡੀਕਲ ਉਪਕਰਨ ਕੰਪਨੀ ਜਾਂ ਉਸ ਦੇ ਏਜੰਟ ਵੱਲੋਂ ਕਿਸੇ ਵੀ ਡਾਕਟਰ ਜਾਂ ਉਸ ਦੇ ਪਰਿਵਾਰ ਦੇ ਮੈਂਬਰ ਨੂੰ ਨਿੱਜੀ ਲਾਭ ਦੇਣ ਲਈ ਕੋਈ ਗਿਫਟ ਨਹੀਂ ਦਿੱਤਾ ਜਾਣਾ ਚਾਹੀਦਾ। ਇਹ ਸਾਰੇ ਜੋ Notify ਕੀਤੇ ਹੈ, ਇਸ ਨੂੰ ਅਮਲ 'ਚ ਹਾਲਾਂਕਿ ਜਿਹੜੀਆਂ ਸੰਸਥਾ ਹੈ ਸਰਕਾਰਾਂ ਨਾਲ ਜੁੜੀਆਂ ਹੋਈਆਂ, ਉਹਨਾਂ ਨੇ ਹੀ ਕਰਨਾ ਹੈ, ਲੇਕਿਨ ਇਹ ਹੁਣ ਪ੍ਰੈਸ਼ਰ ਜ਼ਰੂਰ ਇਹ ਬਣ ਗਿਆ ਹੈ ਕਿ ਇਹ ਕਰਨਾ ਹੀ ਪੈਣਾ ਹੈ। ਨੋਟੀਫਿਕੇਸ਼ਨ 'ਚ ਫਾਰਮਾਸਿਊਟੀਕਲ ਵਿਭਾਗ, ਜਿਹਨੂੰ DOP ਕਹਿੰਦੇ ਆ, ਉਸ ਨੂੰ ਮੈਡੀਕਲ ਡਿਵਾਈਸ ਐਸੋਸੀਏਸ਼ਨ ਭਾਵ ਮੈਡੀਕਲ ਉਪਕਰਨ ਐਸੋਸੀਏਸ਼ਨ ਤੋਂ ਸਿਹਤ ਸੇਵਾ ਨਾਲ ਜੁੜੇ ਪੇਸ਼ਾਵਰ ਜਿਹੜੇ ਪੇਸ਼ੇਵਰ ਨੇ ਜਿਹੜੇ, ਉਹਨਾਂ ਨੂੰ ਵਿਦੇਸ਼ 'ਚ ਵਰਕਸ਼ਾਪਾਂ ਲਗਾਉਣ ਤੇ ਰੋਕ ਲਗਾਉਣ ਦੀ ਹਦਾਇਤ ਕੀਤੀ ਗਈ ਹੈ। ਇਹ ਵੱਡੇ ਕੁਝ ਫੈਸਲੇ ਨੇ ਜੋ ਸਰਕਾਰ ਨੇ Notify ਕੀਤੇ ਨੇ ਇਹਨਾਂ ਕੰਪਨੀਆਂ ਤੇ ਜਿਹੜੀਆਂ ਮੈਡੀਕਲ ਉਪਕਰਨ ਬਣਾਉਂਦੀਆਂ ਨੇ। ਸਿੱਧੇ ਅਸਿੱਧੇ ਤੌਰ ਤੇ ਇਹ ਖਰਚੇ ਜਿਹੜੇ ਆ ਮੁੜ ਘੁੜ ਕੇ ਉਹਨਾਂ ਲੋਕਾਂ ਤੇ ਆ ਜਾਂਦੇ ਨੇ ਜਿਹੜੇ ਲਗਾਤਾਰ ਹਸਪੀਟਲ ਜਿਨ੍ਹਾਂ ਨੇ ਜਾਣਾ ਹੁੰਦਾ ਹੈ ਜਾਂ ਜਿਨ੍ਹਾਂ ਨੂੰ ਕੋਈ ਵੱਡਾ ਰੋਗ ਹੈ ਔਰ ਉਹਨਾਂ ਦਾ ਜ਼ਿਆਦਾ ਖਰਚੇ, ਵੱਡੇ ਖਰਚਿਆਂ ਵਾਲਾ ਇਲਾਜ ਚੱਲ ਰਿਹਾ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।